2024 ਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੌਰਾਨ ਪੰਜਾਬ ਵਿੱਚ ਕਾਂਗਰਸ ਦੇ ਸੱਤ ਉਮੀਦਵਾਰਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਇਹਨਾਂ ਵਿੱਚੋਂ ਪਟਿਆਲਾ ਲੋਕ ਸਭਾ ਦੇ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਅਤੇ ਭਾਜਪਾ ਦੇ ਉਮੀਦਵਾਰ ਪ੍ਰਨੀਤ ਕੌਰ ਨੂੰ ਹਰਾ ਕੇ ਪਟਿਆਲਾ ਲੋਕ ਸਭਾ ਦੀ ਸੀਟ ਜਿੱਤ ਲਈ ਹੈ, ਜਿਸ ਦੇ ਚੱਲਦਿਆਂ ਵਾਰਡ ਨੰਬਰ 54 ਦੇ ਇੰਚਾਰਜ ਅਤੇ ਜ਼ਿਲ੍ਹਾ ਜਨਰਲ ਸਕੱਤਰ ਬਲਕਾਰ ਸਿੰਘ ਬਡੂੰਗਰ ਅਤੇ ਉਹਨਾਂ ਦੀ ਟੀਮ ਵੱਲੋਂ ਪਟਿਆਲਾ ਦੇ ਵਾਰਡ ਨੰਬਰ 54 ਅਧੀਨ ਆਉਂਦੇ ਬਡੂੰਗਰ ਇਲਾਕੇ ਵਿਖੇ ਘਰ ਘਰ ਜਾ ਕੇ ਲੱਡੂ ਵੰਡ ਕੇ ਡਾਕਟਰ ਗਾਂਧੀ ਦੀ ਜਿੱਤ ਦਾ ਜਸ਼ਨ ਮਨਾਇਆ ਗਿਆ। ਇਸ ਦੌਰਾਨ ਕਾਂਗਰਸੀ ਮਹਿਲਾ ਵਰਕਰਾਂ ਨੇ ਨੱਚ-ਨੱਚ ਕੇ ਆਪਣੀ ਆਪਣੀ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ। ਇਸ ਮੌਕੇ ਵਾਰਡ ਨੰਬਰ 54 ਵਿਖੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨਰੇਸ਼ ਦੁੱਗਲ, ਸੀਨੀਅਰ ਕਾਂਗਰਸੀ ਲੀਡਰ ਰਾਜੇਸ਼ ਮੰਡੋਰਾ, ਮਹਿੰਦਰ ਸਿੰਘ ਬਡੂੰਗਰ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਨੇ ਸਮੂਹ ਹਰ ਵਰਗ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਜਿੱਤ ਜ਼ਿਲ੍ਹਾ ਪਟਿਆਲਾ ਵਾਸੀਆਂ ਦੀ ਹੈ, ਜਿਨ੍ਹਾਂ ਨੇ ਡਾਕਟਰ ਧਰਮਵੀਰ ਗਾਂਧੀ ਤੇ ਭਰੋਸਾ ਕੀਤਾ ਹੈ। ਇਸ ਦੌਰਾਨ ਬਲਕਾਰ ਸਿੰਘ ਬਡੂੰਗਰ ਨੇ ਸਮੂਹ ਵਾਰਡ ਨੰਬਰ 54 ਅਤੇ 56 ਦੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਵੋਟਰਾਂ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਸਹੀ ਵਾ ਦਰੁਸਤ ਫੈਸਲਾ ਲਿਆ ਹੈ। ਇਸ ਮੌਕੇ ਤੇ ਨਰੇਸ਼ ਦੁੱਗਲ, ਬਲਕਾਰ ਸਿੰਘ ਬਡੂੰਗਰ, ਮਹਿੰਦਰ ਸਿੰਘ ਬਡੂੰਗਰ, ਜਸਵੰਤ ਕੌਰ ਸੋਨੀਆ ਨੇ ਨਿਊਜ਼ ਚੈਨਲ ਨਾਲ ਆਪਣੇ ਵਿਚਾਰ ਸਾਂਝੇ ਵੀ ਕੀਤੇ।
ਦੱਸੋ ਜੀ।
ਇਹ ਜਿਹੜੀ ਅੱਜ ਡਾਕਟਰ ਧਰਮਵੀਰ ਗਾਂਧੀ ਜੀ ਦੀ ਜਿੱਤ ਹੈ, ਇਹ ਸਮੂਹ ਹਲਕਾ ਪਟਿਆਲਾ ਲੋਕ ਸਭਾ ਦੇ ਜਿੰਨੇ ਵੀ ਸਾਡੇ ਭੈਣ ਭਰਾ ਨਿਵਾਸੀ, ਤੁਹਾਡੇ ਸਾਡੇ ਵੀਰ, ਸਾਡੇ ਬੱਚੇ, ਉਹਨਾਂ ਦੀ ਜਿੱਤ ਹੈ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡਾ ਹਮਲਾ ਮਾਰਿਆ ਕਾਂਗਰਸ ਪਾਰਟੀ ਦੀ ਹਰ ਵਰਕਰ ਨੇ, ਚਾਹੇ ਉਹ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਅਹੁਦੇਦਾਰ ਨੇ, ਬਲਾਕਾਂ ਦੇ ਅਹੁਦੇਦਾਰ ਨੇ, ਮੰਡਲਾਂ ਦੇ ਅਹੁਦੇਦਾਰ ਨੇ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸੇਵਾ ਦਲ, ਇੰਟਕ, ਐਸਸੀ ਸੈੱਲ, ਬੀਸੀ ਸੈੱਲ, ਸਾਰੇ ਹੀ ਸਾਡੇ ਜਿੰਨੇ ਅਹੁਦੇਦਾਰ ਸਾਹਿਬਾਨ ਸੀ, ਵਰਕਰ ਸਾਹਿਬਾਨ ਸੀ, ਉਹਨਾਂ ਨੇ ਮਿਲ ਕੇ ਇੱਕ ਹਮਲਾ ਮਾਰਿਆ। ਇਹ ਇੱਕ ਬੇਕਾਰੀ ਸੀਟ ਸੀ। ਇਹ ਸੀਟ ਜਿਹੜੀ ਸਾਡੇ ਤਕਰੀਬਨ ਇੱਕੋ ਘਰਾਣੇ 'ਚ 20-22 ਸਾਲ ਤੋਂ ਉਹੀ ਘਰਾਣਾ ਜਿੱਤਦਾ ਸੀ, ਚਾਹੇ ਉਹ ਕਾਂਗਰਸ ਪਾਰਟੀ ਤੋਂ ਜਿੱਤਦੇ ਸੀ, ਪਰ ਜਦੋਂ ਤੋਂ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਤੇ ਕਾਂਗਰਸ ਪਾਰਟੀ ਦੇ ਹਰ ਵਰਕਰ ਵਾਸਤੇ ਇਹ ਬੇਕਾਰੀ ਸੀਟ ਸੀ। ਸਾਡੇ ਹਰ ਵਰਕਰ ਨੇ ਆਪਣੀ ਜਿੰਦ ਜਾਨ ਲਾ ਕੇ, ਆਪਣੀ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਦੁਬਾਰਾ ਪਾਤੀ। ਔਰ ਉਹਨਾਂ ਲੋਕਾਂ ਨੂੰ, ਜਿਹੜੇ ਬੰਦੇ ਕਹਿੰਦੇ ਨੇ ਵੀ ਅਸੀਂ ਪਾਰਟੀ ਤੋਂ ਵੱਡੇ ਆ, ਉਹਨਾਂ ਨੂੰ ਇਹ ਦੱਸ ਦਿੱਤਾ ਵੀ ਹਮੇਸ਼ਾ ਪਾਰਟੀ ਬੰਦੇ ਤੋਂ ਵੱਡੀ ਹੁੰਦੀ ਹੈ, ਬੰਦਾ ਪਾਰਟੀ ਤੋਂ ਵੱਡਾ ਨਹੀਂ ਹੁੰਦਾ। ਸੋ ਮੈਂ ਜਿੱਥੇ ਸਾਰੇ ਹੀ ਇਲਾਕਾ ਨਿਵਾਸੀਆਂ ਦਾ, ਆਪਣੇ ਸਾਰੇ ਅਹੁਦੇਦਾਰਾਂ ਦਾ, ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਯਕੀਨ ਦਿਵਾਉਣਾ ਵੀ ਜੋ ਇਹ ਸਾਨੂੰ ਜਿੱਤ ਕੇ ਤੁਸੀਂ ਸੀਟ ਦਿੱਤੀ ਹੈ, ਸਾਡੇ ਤੇ ਤੁਸੀਂ ਇਹ ਸੇਵਾ ਦਾ ਲਾਈ ਹੈ ਸਾਨੂੰ, ਅਸੀਂ ਇਹ ਸੀਟ ਮਿਹਨਤ ਕਰਕੇ ਤੁਹਾਡਾ ਹਰ ਦੁੱਖ ਸੁੱਖ 'ਚ ਹਰ ਕੰਮ ਕਰਕੇ ਤੁਹਾਡਾ ਇਸ ਦਾ ਜਿਹੜਾ ਤੁਸੀਂ ਸਾਡੇ ਤੇ ਇੱਕ ਅਹਿਸਾਨ ਕੀਤਾ ਹੈ, ਉਹ ਅਸੀਂ ਅਹਿਸਾਨ ਤੁਹਾਡੀ ਸੇਵਾ ਕਰਕੇ ਉਤਾਰਾਂਗੇ। ਜੈ ਹਿੰਦ, ਜੈ ਕਾਂਗਰਸ।
ਅੱਜ ਇਹ ਲੋਕਾਂ ਨੇ ਆਪਣਾ ਫਤਵਾ ਦਿੱਤਾ। ਪੰਜਾਬ ਦੇ ਵਿੱਚੋਂ ਅਸੀਂ 13 ਦੇ ਵਿੱਚੋਂ 7 ਸੀਟਾਂ ਜਿੱਤੇ ਆ। ਜਿਹੜੇ ਕਹੇ ਸੀ ਅਸੀਂ 0-13 ਕਰਾਂਗੇ ਨਾ, ਉਹ 'ਚ ਖੁਦ ਜ਼ੀਰੋ ਹੋ ਗਏ। ਜੋ ਮੋਤੀ ਮਹਿਲ ਵਾਲਾ ਕਹੇ ਸੀ ਪਟਿਆਲਾ ਸਾਡਾ ਹੈਗਾ, ਅੱਜ ਉਹ ਪਟਿਆਲਾ ਮੋਤੀ ਮਹਿਲ ਦੇ ਵਿੱਚੋਂ ਪਟਿਆਲਾ ਦੀ ਸਾਰੀ ਸਿਆਸਤ ਖਤਮ ਹੋ ਚੁੱਕੀ ਹੈ। ਜਿਹੜਾ ਆਉਣ ਵਾਲਾ ਸਮਾਂ ਉਹ ਕਾਂਗਰਸ ਦਾ। ਸਾਡੇ ਜਿਹੜੇ ਭੈਣ ਭਰਾਵਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਮਿਹਨਤ ਕਰੀ। ਸਾਡਾ ਸ਼ੁਰੂ ਤੋਂ ਇੱਕ ਟੀਚਾ ਸੀਗਾ ਵੀ ਉੱਪਰ ਦੀ ਸਰਕਾਰ ਕਿਵੇਂ ਬਣਦੀ ਹੈ, ਇਹ ਤਾਂ ਉੱਪਰਲੇ ਜਾਣ। ਸਾਡਾ ਇੱਕ ਟੀਚਾ ਸੀਗਾ ਵੀ ਮੋਤੀ ਮਹਿਲ ਵਾਲੇ ਜ਼ਰੂਰ ਹਾਰਨ। ਨਹੀਂ ਹੈ ਜੀ, ਇਹ ਝੂਠਿਆਂ ਦੀ ਪਾਰਟੀ ਸੀਗੀ। ਲਾਰੇ ਲਾਏ ਇਹਨਾਂ ਨੇ, ਅਸੀਂ 1-1 ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਅਸੀਂ ਐਂ ਕਰਾਂਗੇ। ਭਗਵੰਤ ਮਾਨ ਦਾ ਤਕਰੀਬਨ ਮੈਂ ਦੇਖਦਾ ਰਹਿੰਦਾ ਸੀ, ਉਹ ਕਹਿੰਦੇ ਅਸੀਂ 44,000 ਬੱਚਾ ਨੂੰ ਭਰਤੀ ਕਰਿਆ 2 ਸਾਲ 'ਚ। ਤੁਸੀਂ 44,000 ਬੱਚਿਆਂ ਨੂੰ 2 ਸਾਲ 'ਚ ਭਰਤੀ ਕਰਿਆ, 2 ਸਾਲ 'ਚ 98,000 ਬੰਦਾ ਤਾਂ ਰਿਟਾਇਰ ਹੋ ਗਿਆ। ਇੰਨੀਆਂ ਕੁ ਪੋਸਟਾਂ ਤਾਂ ਚੰਨੀ ਨੇ ਡੂਢ ਕੁ ਮਹੀਨੇ 'ਚ ਕੱਢਤੀਆਂ ਸੀਗੀਆਂ, ਜਿੰਨੀਆਂ ਕਿ ਚੱਕੀ ਫਿਰਦੇ ਨੇ। ਇਹਨਾਂ ਦੇ ਲੀਡਰ ਨਕਾਰੇ ਗਏ ਨੇ, ਚਾਹੇ ਉਹ ਬੀਜੇਪੀ ਦੇ ਸੀਗੇ। ਬੀਜੇਪੀ ਦਾ ਸੁਪਨਾ ਸਾਫ਼ ਹੋ ਗਿਆ, ਉਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲੀ।
ਇਹਨਾਂ ਨੂੰ ਰਾਜੇ ਮਹਾਰਾਜੇ ਨੂੰ ਮਾਣ ਸੀ ਵੀ ਅਸੀਂ ਆਪਣੀ ਉਸ ਨਾਲ ਜਿੱਤਦੇ ਹਾਂ, ਅਸੀਂ ਰਾਜੇ ਮਹਾਰਾਜਾ ਨੂੰ ਲੋਕ ਸਾਨੂੰ ਤਾਂ ਹੀ ਵੋਟਾਂ ਪਾਉਂਦੇ ਨੇ। ਉਹਨਾਂ ਨੂੰ ਪਤਾ ਮਾਲਕ ਨੇ ਦੱਸਤਾ, ਸਾਰਾ ਕੁਝ ਦਿਖਾਤਾ ਵੀ ਇਕੱਲੇ ਤੁਸੀਂ ਕੋਈ ਬੜੇ ਨਹੀਂ ਹੈਗੇ, ਸਭ ਪਾਰਟੀ ਨਾਲੇ ਆਪਣੇ ਜਨਤਾ ਨਾਲ, ਭੈਣ ਭਰਾਵਾਂ ਨਾਲ ਵੱਡੇ ਹੁੰਦੇ ਆ, ਇਕੱਲਾ ਕੋਈ ਵੱਡਾ ਨਹੀਂ ਹੁੰਦਾ। ਹੁਣ ਮਹਿਲਾਂ ਦੇ ਵਿੱਚ ਤਾਂ ਕੋਈ ਜਾਂਦਾ ਸੀ ਪਹਿਲਾਂ 10 ਵਾਰੀ ਉਹ ਮਿਲਣਾ ਪੈਂਦਾ ਸੀ ਉਹਨੂੰ, ਉਹਨੂੰ ਮਿਲੋ ਤਾਂ ਜਾ ਕੇ ਕਿਤੇ ਅੱਗੇ ਜਾਂਦਾ ਸੀ। ਇੱਥੇ ਜਿਹੜੇ ਧਰਮਵੀਰ ਗਾਂਧੀ ਜੀ ਨੇ, ਸਿੱਧਾ ਜਾਓ, ਸਿੱਧਾ ਜਾ ਕੇ ਮਿਲੋ, ਕਿਸੇ ਨਾਲ ਕੋਈ ਉਹ ਦਿੱਕਤ ਨਹੀਂ ਹੈ, ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ। ਉਹਨਾਂ ਨੇ ਭਲੇ ਦਾ ਕੰਮ ਕਰਨਾ ਹੈ, ਕਰਦੇ ਰਹੇ ਨੇ ਔਰ ਹੁਣ ਵੀ ਕਰਨਗੇ।
ਡਾਕਟਰ ਗਾਂਧੀ ਵੀਰ ਜੀ ਨੇ ਬਹੁਤ ਜਿੱਤ ਵਧੀਆ ਪ੍ਰਾਪਤ ਕੀਤੀ ਹੈ ਜੀ। ਸਾਡੇ ਵੀਰ ਬਲਕਾਰ ਨੇ ਬੜੀ ਮਿਹਨਤ ਤੇ ਲਗਨ ਨਾਲ ਕੰਮ ਕੀਤਾ ਜੀ। ਨਾਲ ਬੱਚੇ, ਬਜ਼ੁਰਗ, ਵੀਰ, ਭੈਣਾਂ ਸਾਰੇ ਜੁੜ ਕੇ, ਇਕਜੁੱਟ ਮੰਚ ਹੋ ਕੇ ਇਹਨਾਂ ਨੇ ਬੜੀ ਲਗਨ ਤੇ ਬਹੁਤ ਮਿਹਨਤ ਕੀਤੀ ਤਾਂ ਕਿ ਡਾਕਟਰ ਵੀਰ ਗਾਂਧੀ ਬਹੁਤ ਵਧੀਆ ਵੋਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ। ਬੀਬੀਆਂ ਦੇ ਹਰ ਮਹੀਨੇ 1000 ਰੁਪਏ ਮਹੀਨੇ ਆਊਗਾ ਜੀ, ਉਹ ਇੱਕ ਵੀ ਰੁਪਈਆ ਕੋਈ ਅਕਾਊਂਟ 'ਚ ਨਹੀਂ ਆਇਆ ਜੀ। ਭਗਵੰਤ ਮਾਨ ਨੇ ਜਿੰਨੇ ਵੀ ਵਾਅਦੇ ਕੀਤੇ, ਸਾਰੇ ਝੂਠੇ ਨਿਕਲੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।